ਨਮਸਕਾਰ ਟੀਚਰਸ ਐਂਡ ਪ੍ਰਿੰਸੀਪਲ ਸਾਹਿਬਾਨ, ਮੈਂ ਬਿੰਟੂ ਚੌਧਰੀ C S Punjab dot com ਤੋਂ। Welcome to Sports Management System. ਤਾਂ online results, students I card, time table ਤੋਂ ਬਾਅਦ ਹੁਣ ਮੈਂ ਤੁਹਾਡੇ ਖਾਸ ਕਰਕੇ ਸਾਡੇ ਫਿਜ਼ੀਕਲ ਐਜੂਕੇਸ਼ਨ ਟੀਚਰਸ ਲਈ ਨਿਊ, ਜੋ ਕਿ ਮੈਂ ਆਪਣੇ ਐਕਸਪੀਰੀਅੰਸ ਤੋਂ ਗੇਨ ਕੀਤਾ ਹੈ, ਕੁਝ ਸਮਥਿੰਗ ਨਿਊ ਲੈ ਕੇ ਆਇਆ ਹਾਂ। ਮੈਂ ਕਾਫੀ ਈਅਰਸ ਤੋਂ ਵਾਚ ਕਰ ਰਿਹਾ ਸੀ, ਮੇਰੇ ਜਾਂ ਕਈ ਸਕੂਲਾਂ ਦੇ ਫਿਜ਼ੀਕਲ ਟੀਚਰਸ ਗੇਮਸ ਦੇ ਟਾਈਮ ਸਟੂਡੈਂਟਸ ਨਾਲ ਰਲ ਕੇ ਮੈਨੂਅਲ ਸਮਰੀ ਸ਼ੀਟ ਭਰਨੀ ਅਤੇ ਉਸ ਦੀਆਂ ਫਿਰ ਚਾਰ ਚਾਰ, ਕਦੇ ਕਦਾਈ ਤਾਂ ਪੰਜ ਜਾਂ ਛੇ ਛੇ ਕਾਪੀਸ ਤਿਆਰ ਕਰਦੇ, ਫਿਰ ਸਟੂਡੈਂਟਸ ਦੀਆਂ ਫੋਟੋਸ ਨੂੰ ਲਗਾਉਂਦੇ ਅਤੇ ਹੋਰ ਵੀ ਕਈ ਤਰ੍ਹਾਂ ਦੀਆਂ ਫਾਰਮੈਲਿਟੀਜ਼ ਨੂੰ ਪੂਰੀਆਂ ਕਰਦੇ। ਮਾਫ ਕਰਨਾ, ਜੋ ਕਿ ਮੇਰੇ ਹਿਸਾਬ ਨਾਲ ਕਾਫੀ ਟਾਈਮ ਵੇਸਟ ਦਾ ਕੰਮ ਹੁੰਦਾ ਸੀ। ਉਸੇ ਟਾਈਮ ਵੇਸਟ ਅਤੇ ਵਾਰ-ਵਾਰ ਮੈਨੂਅਲ ਫਾਰਮ ਸਮਰੀ ਸ਼ੀਟ ਨੂੰ ਭਰਨਾ ਅਤੇ ਫਿਰ ਜ਼ੋਨ ਲੈਵਲ ਤੇ ਹੋਰ ਹੀ ਗੇਮਸ ਵਿੱਚ ਭਾਗ ਲੈਣ ਲਈ ਉਸ ਨੂੰ ਜਮ੍ਹਾਂ ਕਰਵਾਉਣਾ। ਇਸ ਤਰ੍ਹਾਂ ਦੀਆਂ ਕਮੀਆਂ ਨੂੰ ਦੂਰ ਕਰਨ ਲਈ ਮੈਂ ਡਾਕਟਰ ਮਨਿੰਦਰ ਚੋਪੜਾ, ਪਵਨ ਕੁਮਾਰ ਚੌਧਰੀ ਅਤੇ ਵਿਸ਼ੇਸ਼ ਕਰਕੇ ਜ਼ੋਨ ਦੋਦਾ ਦੇ ਜ਼ੋਨ ਪ੍ਰਧਾਨ ਅਤੇ ਸਰਕਾਰੀ ਹਾਈ ਸਕੂਲ ਗੁੜੀ ਸੰਗਰ ਦੇ ਹੈੱਡਮਾਸਟਰ Mr. Iqbal Singh ਜੀ ਨਾਲ ਮਿਲਵਰਤਨ ਤੋਂ ਬਾਅਦ ਮੈਂ ਤੁਹਾਡੇ ਲਈ Sports Management System ਪੈਨਲ, ਜੋ ਕਿ C S Punjab dot com ਦਾ ਹੀ ਇੱਕ ਪਾਰਟ ਹੈ, ਲੈ ਕੇ ਆਇਆ ਹਾਂ। ਟੀਚਰ ਸਾਹਿਬਾਨ, ਇਸ ਵੀਡੀਓ ਰਾਹੀਂ ਅਸੀਂ ਸਿਰਫ ਸਕੂਲ ਨੂੰ ਕਿਸ ਤਰ੍ਹਾਂ ਜ਼ੋਨ ਸਕੂਲ ਨਾਲ ਕਨੈਕਟ ਕੀਤਾ ਜਾਂਦਾ ਹੈ ਅਤੇ ਉਸ ਤੋਂ ਬਾਅਦ ਅਸੀਂ ਆਪਣੇ ਸਕੂਲ ਵਿੱਚ ਜੋ ਜੋ ਗੇਮਾਂ ਖੇਡੀਆਂ ਜਾਂਦੀਆਂ ਹਨ ਉਸ ਨੂੰ ਐਡ ਕਰਨਾ ਸਿੱਖਾਂਗੇ। ਤਾਂ ਚੱਲਦੇ ਹਾਂ ਹੁਣ ਅਸੀਂ ਸਾਡੀ ਵੀਡੀਓ ਵੱਲ। ਟੀਚਰ ਸਾਹਿਬਾਨ, ਆਪਣੇ ਸਕੂਲ ਨੂੰ ਸਕਸੈਸਫੁਲੀ ਲੌਗਇਨ ਤੋਂ ਬਾਅਦ ਤੁਸੀਂ ਸਪੋਰਟਸ ਮੀਨੂ ਦੇ ਅੰਦਰ ਜਾ ਕੇ ਸਪੋਰਟਸ ਡੈਸ਼ਬੋਰਡ ਲਿੰਕ ਉੱਪਰ ਕਲਿੱਕ ਕਰੋਗੇ ਤਾਂ ਇਸ ਤੋਂ ਬਾਅਦ ਤੁਹਾਡੇ ਕੋਲੇ Sports Management System ਵਾਲਾ ਡੈਸ਼ਬੋਰਡ ਓਪਨ ਹੋ ਜਾਏਗਾ। ਮੈਂ ਅਜੇ ਇਸ ਤੇ ਕੰਮ ਕਰ ਰਿਹਾ ਹਾਂ, ਡੈਸ਼ਬੋਰਡ ਅਜੇ ਡਿਜ਼ਾਈਨ ਕਰਨਾ ਪੈਂਡਿੰਗ ਹੈ। ਤਾਂ ਇਸ ਦੇ ਅੰਦਰ ਸਭ ਤੋਂ ਪਹਿਲਾ ਜੋ ਲਿੰਕ ਆ ਰਿਹਾ ਹੈ ਉਹ ਗੇਮਸ ਵਾਲਾ ਹੈ। ਇਸ ਦੇ ਅੰਦਰ ਮੈਂ ਸਾਰੇ ਤਰ੍ਹਾਂ ਦੀਆਂ ਜ਼ੋਨ ਅਤੇ ਡਿਸਟ੍ਰਿਕਟ ਲੈਵਲ ਦੀਆਂ ਜੋ ਜੋ ਗੇਮਾਂ ਉਹਨਾਂ ਬਾਰੇ ਡਿਟੇਲ ਫਿਲ ਕਰ ਦਿੱਤੀ ਹੈ। ਉਸ ਤੋਂ ਨੈਕਸਟ ਜੋ ਲਿੰਕ ਹੋਏਗਾ, ਜੋ ਕਿ ਅਸੀਂ ਇਸ ਵੀਡੀਓ ਵਿੱਚ ਸਿੱਖਣ ਜਾ ਰਹੇ ਹਾਂ, ਸਾਡੇ ਜ਼ੋਨ ਨੂੰ ਐਡ ਜਾਂ ਅਪਡੇਟ ਕਿਵੇਂ ਕਰਨਾ ਹੈ, ਸਾਡੇ ਸਕੂਲ ਲਈ ਗੇਮਸ ਨੂੰ ਕਿਸ ਤਰ੍ਹਾਂ ਐਡ ਕਰਨਾ ਹੈ ਅਤੇ ਥਰਡ ਜੋ ਲਾਸਟ ਸਟੈਪ ਹੋਵੇਗਾ ਉਸ ਵਿੱਚ ਅਸੀਂ ਉਹਨਾਂ ਗੇਮਾਂ ਦੇ ਅੰਦਰ ਸਟੂਡੈਂਟਸ ਨੂੰ ਕਿਸ ਤਰ੍ਹਾਂ ਐਡ ਕਰਨਾ ਹੈ। ਨੈਕਸਟ ਜੋ ਸਾਡੇ ਕੋਲੇ ਹੋਏਗਾ ਸਟੈਪ ਡਿਸਟ੍ਰਿਕਟ ਗੇਮਸ ਦਾ, ਉਹ ਅਜੇ ਸ਼ੁਰੂ ਨਹੀਂ ਹੋਈਆਂ ਹਨ, ਇਸ ਕਰਕੇ ਇਹ ਲਿੰਕ ਮੈਂ ਅਜੇ ਡਿਸੇਬਲ ਕੀਤਾ ਹੋਇਆ ਹੈ।
ਨੈਕਸਟ ਸਾਡੇ ਕੋਲੇ ਹੈਲਪ ਹੈ। ਤਾਂ ਚੱਲਦੇ ਹਾਂ ਅਸੀਂ ਸਭ ਤੋਂ ਫਸਟ ਜੋ ਸਾਡੇ ਕੋਲ ਸਟੈਪ ਹੈ ਗੇਮਸ, ਇਸ ਉੱਪਰ ਕਲਿੱਕ ਕਰਾਂਗੇ ਤਾਂ ਅਸੀਂ ਵੇਖਾਂਗੇ ਇਸ ਦੇ ਅੰਦਰ ਸਾਡੇ ਕੋਲੇ ਸਾਰੇ ਤਰ੍ਹਾਂ ਦੀਆਂ ਜ਼ੋਨਲ ਅਤੇ ਡਿਸਟ੍ਰਿਕਟ ਲੈਵਲ ਦੀਆਂ ਗੇਮਾਂ ਹਨ। ਤੁਸੀਂ ਸਿੰਪਲ ਕਿਸੇ ਵੀ ਇੱਕ ਗੇਮ ਦੇ ਉੱਪਰ ਕਲਿੱਕ ਕਰਕੇ ਉਸ ਗੇਮ ਬਾਰੇ ਡਿਟੇਲ 'ਚ ਜਾਣ ਸਕਦੇ ਹੋ। ਤਾਂ ਇਸ ਗੇਮ ਦੇ ਅੰਦਰ ਵੇਟ ਦੀ ਯੂਜ਼ ਕੀਤੀ ਜਾਂਦੀ ਹੈ ਜਾਂ ਨਹੀਂ, ਤਾਂ ਤੁਸੀਂ ਉਸ ਬਾਰੇ ਵੀ ਇਸ ਪੇਜ ਦੇ ਉੱਪਰ ਜਾਣ ਸਕਦੇ ਹੋ। ਟੀਚਰ ਸਾਹਿਬਾਨ, ਇਹ ਵੀਡੀਓ ਮੈਂ ਸਿਰਫ ਆਪਣੇ ਲੋਕਲ ਹੋਸਟ ਕੰਪਿਊਟਰ ਤੇ ਬਣਾ ਰਿਹਾ ਹਾਂ, ਕਿਉਂਕਿ C S Punjab dot com ਤੇ ਇਸ ਸਮੇਂ ਕੰਮ ਚੱਲ ਰਿਹਾ ਹੈ, ਤਾਂ ਉਸ ਦੇ ਅੰਦਰ ਮੈਂ ਡੈਮੋ ਨਹੀਂ ਦੇ ਸਕਦਾ, ਜਿਸ ਕਾਰਨ ਇਹ ਵੀਡੀਓ ਮੈਂ ਆਪਣੇ ਲੋਕਲ ਹੋਸਟ ਕੰਪਿਊਟਰ ਤੇ ਹੀ ਬਣਾ ਰਿਹਾ ਹਾਂ। ਤਾਂ ਨੈਕਸਟ ਜੋ ਸਾਡੇ ਕੋਲ ਲਿੰਕ ਹੋਏਗਾ ਉਹ ਹੈ ਫਸਟ ਸਟੈਪ ਜੋ ਸਾਡੇ ਕੋਲੇ, ਜਿੱਥੇ ਜਾ ਕੇ ਅਸੀਂ ਆਪਣੇ ਸਕੂਲ ਦੇ ਜ਼ੋਨ ਨੂੰ ਐਡ ਕਰਾਂਗੇ। ਤਾਂ ਨੈਕਸਟ ਜੋ ਸਾਡੇ ਕੋਲ ਸਟੈਪ ਹੋਏਗਾ ਜ਼ੋਨ ਗੇਮਸ ਦਾ, ਤਾਂ ਸਭ ਤੋਂ ਪਹਿਲਾਂ ਅਸੀਂ first step add update zone link ਉੱਪਰ ਕਲਿੱਕ ਕਰਾਂਗੇ। ਟੀਚਰ ਸਾਹਿਬਾਨ, ਇਸ ਦੇ ਵਿੱਚ ਤੁਹਾਡਾ ਡਿਸਟ੍ਰਿਕਟ ਓਪਨ ਹੋ ਜਾਏਗਾ। ਜ਼ੋਨ, ਤੁਸੀਂ ਤੁਹਾਡਾ ਸਕੂਲ ਕਿਸ ਜ਼ੋਨ ਦੇ ਅੰਡਰ ਆਉਂਦਾ ਹੈ ਉਸ ਨੂੰ ਐਡ ਕਰਨਾ ਜ਼ਰੂਰੀ ਹੋਵੇਗਾ। ਜ਼ੋਨ ਨੂੰ ਐਡ ਕਰਨ ਤੋਂ ਬਾਅਦ ਹੀ ਬਾਕੀ ਦੇ ਲਿੰਕਸ ਐਕਟੀਵੇਟ ਹੋਣਗੇ। ਫੋਰ ਐਗਜ਼ਾਮਪਲ, ਅਸੀਂ ਜ਼ੋਨ ਨੇਮਸ ਸਿਲੈਕਸ਼ਨ ਵਿੱਚ ਜਾਵਾਂਗੇ। ਇਸ ਵਿੱਚ ਤੁਹਾਡਾ ਸਕੂਲ ਕਿਸ ਜ਼ੋਨ ਦੇ ਅੰਡਰ ਆਉਂਦਾ ਹੈ ਉਸ ਨੂੰ ਅਸੀਂ ਚੂਜ਼ ਕਰ ਲਵਾਂਗੇ। ਫੋਰ ਐਗਜ਼ਾਮਪਲ, ਮੈਂ ਬਰੀਵਾਲਾ ਚੂਜ਼ ਕਰਦਾ ਹਾਂ। ਸਿੰਪਲ ਤੁਸੀਂ ਐਡ ਅਪਡੇਟ ਜ਼ੋਨ ਬਟਨ ਉੱਪਰ ਕਲਿੱਕ ਕਰ ਲਵੋਗੇ ਤਾਂ ਇਸ ਤਰ੍ਹਾਂ ਤੁਹਾਡਾ ਜ਼ੋਨ ਅਪਡੇਟ ਹੋ ਗਿਆ ਹੈ। ਟੀਚਰ ਸਾਹਿਬਾਨ, ਜ਼ੋਨ ਨੂੰ ਅਪਡੇਟ ਜਾਂ ਐਡ ਕਰਨ ਤੋਂ ਬਾਅਦ ਉਸ ਨੂੰ ਅਪਰੂਵ ਕਰਨਾ ਜ਼ਰੂਰੀ ਹੋਵੇਗਾ। ਜੇਕਰ ਤੁਸੀਂ ਇਸ ਨੂੰ ਅਪਰੂਵ ਨਹੀਂ ਕਰਦੇ ਤਾਂ ਸਾਡੇ ਨੈਕਸਟ ਸਟੈਪ ਉਹ ਐਕਟੀਵੇਟ ਨਹੀਂ ਹੋਣਗੇ। ਫੋਰ ਐਗਜ਼ਾਮਪਲ, ਅਸੀਂ ਇੱਕ ਵਾਰ ਨੈਕਸਟ ਸਟੈਪ ਵੱਲ ਚੱਲਦੇ ਹਾਂ ਤਾਂ ਅਸੀਂ ਇਸ ਪੇਜ ਤੇ ਵੇਖ ਸਕਦੇ ਹਾਂ ਕਿ ਅਸੀਂ ਸਾਡੇ ਸਕੂਲੀ ਗੇਮਸ ਨੂੰ ਐਡ ਨਹੀਂ ਕਰ ਸਕਦੇ, ਕਿਉਂਕਿ ਅਸੀਂ ਹਜੇ ਤੱਕ ਜ਼ੋਨ ਅਪਰੂਵ ਨਹੀਂ ਕੀਤਾ ਹੈ। ਤੁਸੀਂ ਇਸ ਲਿੰਕ ਤੋਂ ਵੀ ਅਪਰੂਵ ਕਰ ਸਕਦੇ ਹੋ ਜਾਂ ਤੁਸੀਂ ਆਪਣੇ ਫਸਟ ਸਟੈਪ ਦੇ ਅੰਦਰ ਜਾ ਕੇ ਵੀ ਆਪਣੇ ਜ਼ੋਨ ਨੂੰ ਅਪਰੂਵ ਕਰ ਸਕਦੇ ਹੋ। ਫੋਰ ਐਗਜ਼ਾਮਪਲ, ਮੈਂ ਇਸ ਨੂੰ ਅਪਰੂਵ ਕਰ ਦਿੰਦਾ ਹਾਂ। ਤਾਂ ਇਸ ਤਰ੍ਹਾਂ ਸਾਡਾ ਸਕੂਲ ਕਿਸ ਜ਼ੋਨ ਦੇ ਅੰਡਰ ਆਉਂਦਾ ਹੈ ਉਹ ਅਪਰੂਵ ਹੋ ਗਿਆ ਹੈ। ਇਸ ਤੋਂ ਬਾਅਦ ਅਸੀਂ ਹੁਣ ਨੈਕਸਟ ਸਟੈਪ ਐਡ ਗੇਮਸ ਵੱਲ ਚੱਲਾਂਗੇ। ਤੁਸੀਂ ਐਡ ਗੇਮਸ ਦੀ ਵਰਤੋਂ ਇਸ ਲਿੰਕ ਜਾਂ ਤੁਸੀਂ ਆਪਣੇ ਇਸੇ ਵਿੱਚ ਜਾ ਕੇ ਸੈਕਿੰਡ ਸਟੈਪ ਅੰਦਰ ਜਾ ਕੇ ਐਡ ਡਿਲੀਟ ਗੇਮਸ ਵੱਲ ਵੀ ਉੱਪਰ ਵੀ ਕਲਿੱਕ ਕਰ ਦੋਗੇ। ਤਾਂ ਆਪਣੇ ਸਕੂਲ ਲਈ ਜ਼ੋਨ ਨੂੰ ਐਡ ਕਰਨ ਤੋਂ ਬਾਅਦ ਸਾਡੇ ਕੋਲੇ ਨੈਕਸਟ ਸਟੈਪ ਐਡ ਗੇਮਸ ਹੈ। ਤੁਸੀਂ ਉਸ ਦੀ ਵਰਤੋਂ ਇਸ ਲਿੰਕ ਜਾਂ ਤੁਸੀਂ ਇਸ ਦੇ ਅੰਦਰ ਜਾ ਕੇ second step add delete games ਵੱਲ ਵੀ ਜਾ ਸਕਦੇ ਹੋ।
ਤਾਂ ਅਸੀਂ ਵੇਖਾਂਗੇ ਕਿ ਹੁਣ ਸਾਡੇ ਕੋਲੇ ਨੈਕਸਟ ਵਾਲੀਆਂ ਆਪਸ਼ਨਾਂ ਓਪਨ ਹੋ ਗਈਆਂ ਹਨ। ਤਾਂ ਇਸ ਦੇ ਵਿੱਚ ਅਸੀਂ ਜੋ ਸਾਡੇ ਕੋਲੇ ਫਸਟ ਜੋ ਸਾਡੇ ਕੋਲੇ ਪੈਨਲ ਵਿਖਾਈ ਦੇ ਰਿਹਾ ਹੈ, ਇਸ ਦੇ ਅੰਦਰ ਅਸੀਂ ਸਾਡੇ ਸਕੂਲ ਲਈ ਗੇਮਸ ਨੂੰ ਐਡ ਕਰਾਂਗੇ ਅਤੇ ਨੀਚੇ ਵਾਲਾ ਜੋ ਸਾਡੇ ਕੋਲੇ ਪੈਨਲ ਵਿਖਾਈ ਦੇ ਰਿਹਾ ਹੈ, ਰੋ ਵਿਖਾਈ ਦੇ ਰਹੀ ਹੈ, ਉਸ ਦੇ ਅੰਦਰ ਟੂ ਦੋ ਤਰ੍ਹਾਂ ਦੇ ਟੈਬਸ ਦਿਖਾਈ ਦੇ ਰਹੇ ਹਨ। ਫਸਟ ਜੋ ਸਾਡੇ ਕੋਲ ਟੈਬ ਹੈ, ਉਹ ਟੀਮ ਗੇਮ ਵਾਲਾ ਹੈ ਅਤੇ ਸੈਕਿੰਡ ਵਨ ਜੋ ਸਾਡੇ ਕੋਲੇ ਇੰਡੀਵਿਜੂਅਲ ਗੇਮਸ ਵਾਲਾ ਹੈ। ਅਸੀਂ ਜੋ ਜੋ ਗੇਮ ਸਾਡੇ ਸਕੂਲ ਲਈ ਐਡ ਕਰਦੇ ਰਵਾਂਗੇ, ਉਹ ਗੇਮਸ ਨੀਚੇ ਵਾਲੇ ਦੋਨਾਂ ਟੈਬ ਦੇ ਅੰਡਰ ਸ਼ੋ ਹੁੰਦੀਆਂ ਰਹਿਣਗੀਆਂ। ਤਾਂ ਚੱਲਦੇ ਹਾਂ। ਸਭ ਤੋਂ ਪਹਿਲਾਂ ਸਾਡੇ ਕੋਲੇ ਜ਼ੋਨ ਲੈਵਲ ਗੇਮਸ ਵਾਲਾ ਇੱਕ ਕੰਬੋ ਬਾਕਸ ਹੋਵੇਗਾ। ਇਹ ਬਾਈ ਡਿਫਾਲਟ ਵਨ ਹੀ ਹੋਏਗਾ, ਕਿਉਂਕਿ ਅਜੇ ਤੱਕ ਡਿਸਟ੍ਰਿਕਟ ਗੇਮਸ ਐਕਟੀਵੇਟ ਨਹੀਂ ਹੋਈਆਂ ਹਨ। ਤਾਂ ਇਸ ਕਰਕੇ ਮੈਂ ਇਸ ਨੂੰ ਡਿਸਟ੍ਰਿਕਟ ਲੈਵਲ ਗੇਮਸ ਵਾਲਾ ਜੋ ਕੰਬੋ ਬਾਕਸ ਵਿੱਚ ਆਪਸ਼ਨ ਹੈ, ਉਸ ਨੂੰ ਇੱਕ ਵਾਰ ਮੈਂ ਡਿਸੇਬਲ ਕੀਤਾ ਹੋਇਆ ਹੈ। ਨੈਕਸਟ ਜੋ ਹੈ ਸਾਡੇ ਕੋਲ, ਅਸੀਂ ਸਿਲੈਕਟ ਗੇਮ ਦੀ ਟਾਈਪ ਕਰਾਂਗੇ, ਅਸੀਂ ਸਾਡੇ ਸਕੂਲ ਲਈ ਕਿਸ ਤਰ੍ਹਾਂ ਦੀ ਗੇਮ ਨੂੰ ਐਡ ਕਰਨਾ ਹੈ। ਇਸ ਵਿੱਚ ਸਾਡੇ ਕੋਲੇ ਟੂ ਕੈਟਾਗਰੀਆਂ ਹੋਣਗੀਆਂ, ਟੂ ਟਾਈਪਸ ਹੋਣਗੀਆਂ। ਟੀਮ ਗੇਮਸ, ਅਸੀਂ ਸਿੰਪਲ ਟੀਮ ਗੇਮਸ ਨੂੰ ਚੂਜ਼ ਕਰਾਂਗੇ ਤਾਂ ਅਸੀਂ ਵੇਖਾਂਗੇ ਉਸ ਦੇ ਅੰਦਰ ਜੋ ਉਸ ਦੀਆਂ ਸਬ ਕੈਟਾਗਰੀਆਂ ਹਨ, ਉਹ ਓਪਨ ਹੋ ਜਾਣਗੀਆਂ। ਇਸ ਦੇ ਅੰਦਰ ਕਾਫੀ ਤਰ੍ਹਾਂ ਦੀਆਂ ਗੇਮਸ ਹਨ ਜੋ ਕਿ ਜ਼ੋਨ ਲੈਵਲ ਤੇ ਖੇਲੀਆਂ ਜਾਂਦੀਆਂ ਹਨ। ਫੋਰ ਐਗਜ਼ਾਮਪਲ, ਅਸੀਂ ਖੋ ਖੋ ਗੇਮ ਉੱਪਰ ਕਲਿੱਕ ਕਰਾਂਗੇ ਤਾਂ ਉਸ ਦੇ ਅੰਦਰ ਜਿੰਨੀਆਂ ਗੇਮਸ ਹਨ, ਖੋ ਖੋ ਦੇ ਅੰਦਰ ਸਿਰਫ ਇੱਕ ਹੀ ਗੇਮ ਖੇਲੀ ਜਾਂਦੀ ਹੈ। ਤਾਂ ਅਸੀਂ ਖੋ ਖੋ ਗੇਮ ਦੇ ਉੱਪਰ ਕਲਿੱਕ ਕਰ ਲਵਾਂਗੇ। ਤਾਂ ਅਸੀਂ ਵੇਖਾਂਗੇ ਜਿਵੇਂ ਅਸੀਂ ਖੋ ਖੋ ਗੇਮ ਨੂੰ ਸਿਲੈਕਟ ਕੀਤਾ ਹੈ, ਤਾਂ ਉਸ ਦੀ ਡਿਟੇਲ ਸਾਡੇ ਕੋਲੇ ਨੀਚੇ ਓਪਨ ਹੋ ਜਾਵੇਗੀ। ਅਬਾਊਟ ਗੇਮ, ਗੇਮ ਦਾ ਆਈਕਨ ਹੈ, ਗੇਮ ਦਾ ਨੇਮ, ਕਿਸ ਕੈਟਾਗਰੀ ਦੇ ਅੰਡਰ ਆਉਂਦਾ ਹੈ, ਜ਼ੋਨ ਲੈਵਲ ਦੀ ਗੇਮ ਹੈ, ਉਸ ਬਾਰੇ ਪੰਜਾਬੀ ਅਤੇ ਇੰਗਲਿਸ਼ ਵਿੱਚ ਲਿਖਿਆ ਹੋਇਆ ਹੈ, ਕਿੰਨੇ ਸਟੂਡੈਂਟਸ ਪਾਰਟੀਸਪੇਟ ਕਰ ਸਕਦੇ ਹਨ ਅਤੇ ਉਸ ਦੀ ਵੇਟ ਲਿਸਟ। ਵੈਸੇ ਤਾਂ ਖੋ ਖੋ ਦੇ ਅੰਡਰ ਵੇਟ ਲਿਸਟ ਦੀ ਵਰਤੋਂ ਨਹੀਂ ਕੀਤੀ ਜਾਂਦੀ, ਤਾਂ ਹੀ ਇਸ ਤਰ੍ਹਾਂ ਦਾ ਇਹ ਰੈੱਡ ਇੱਕ ਮੈਸੇਜ ਲਗਾਇਆ ਹੋਇਆ ਹੈ। ਖੋ ਖੋ ਦੀ ਖੇਡ ਵਿੱਚ ਵਜ਼ਨ ਦੀ ਵਰਤੋਂ ਨਹੀਂ ਕੀਤੀ ਜਾਂਦੀ। ਜੇਕਰ ਕਿਸੇ ਵੀ ਗੇਮ ਦੇ ਅੰਦਰ ਗੇਮ ਦੇ ਅੰਦਰ ਵੇਟ ਦੀ ਵਰਤੋਂ ਕੀਤੀ ਜਾਵੇਗੀ, ਤਾਂ ਉਸ ਦੀ ਲਿਸਟ ਇਸ ਜਗ੍ਹਾ ਤੇ ਡਿਸਪਲੇ ਹੋ ਜਾਵੇਗੀ। ਤਾਂ ਸਿੰਪਲ ਅਸੀਂ ਐਡ ਗੇਮ ਵਾਲੇ ਬਟਨ ਉੱਪਰ ਕਲਿੱਕ ਕਰਕੇ ਸਾਡੇ ਸਕੂਲੀ ਗੇਮ ਨੂੰ ਐਡ ਕਰਾਂਗੇ। ਤਾਂ ਟੀਚਰ ਸਾਹਿਬਾਨ, ਅਸੀਂ ਵੇਖਾਂਗੇ ਕਿ ਅਸੀਂ ਟੀਮਸ ਗੇਮ ਇੱਕ ਐਡ ਕੀਤੀ ਹੈ, ਜੋ ਕਿ ਸਾਡੇ ਟੀਮਸ ਗੇਮ ਵਾਲੇ ਟੈਬ ਦੇ ਅੰਡਰ ਡਿਸਪਲੇ ਹੋ ਰਹੀ ਹੈ। ਤਾਂ ਤੁਸੀਂ ਸਿੰਪਲ ਇਸ ਨੂੰ ਅਪਰੂਵ ਜਾਂ ਡਿਲੀਟ ਵੀ ਕਰ ਸਕਦੇ ਹੋ।
ਟੀਚਰ ਸਾਹਿਬਾਨ, ਕੋਈ ਵੀ ਗੇਮ ਨੂੰ ਐਡ ਕਰਨ ਤੋਂ ਬਾਅਦ ਅਪਰੂਵ ਕਰਨਾ ਜ਼ਰੂਰੀ ਹੋਵੇਗਾ। ਜੇਕਰ ਤੁਸੀਂ ਐਡ ਕੀਤੀ ਹੋਈ ਗੇਮ ਨੂੰ ਅਪਰੂਵ ਨਹੀਂ ਕਰੋਗੇ ਤਾਂ ਉਹ ਨੈਕਸਟ ਸਟੈਪ ਜਦੋਂ ਤੁਸੀਂ ਆਪਣੇ ਸਕੂਲ ਲਈ ਸਟੂਡੈਂਟਸ ਨੂੰ ਐਡ ਕਰੋਗੇ ਤਾਂ ਉਸ ਦੇ ਅੰਡਰ ਇਹ ਗੇਮਾਂ ਸ਼ੋ ਨਹੀਂ ਹੋਣਗੀਆਂ। ਸਿਰਫ ਉਹੀ ਗੇਮਾਂ ਸ਼ੋ ਹੋਣਗੀਆਂ ਜੋ ਗੇਮਾਂ ਤੁਸੀਂ ਇਸ ਪੇਜ ਦੇ ਉੱਪਰ ਅਪਰੂਵ ਕਰੋਗੇ। ਫੋਰ ਐਗਜ਼ਾਮਪਲ, ਅਸੀਂ ਇੱਕ ਵਾਰ ਨੈਕਸਟ ਜੋ ਸਾਡੇ ਕੋਲ ਸਟੈਪ ਹੋਵੇਗਾ, add, edit, delete, view, print students ਵਾਲੇ ਲਿੰਕ ਵੱਲ ਚੱਲਦੇ ਹਾਂ। ਤਾਂ ਅਸੀਂ ਇੱਥੇ ਵੇਖਾਂਗੇ ਜਦੋਂ ਅਸੀਂ ਸਟੂਡੈਂਟਸ ਲਈ ਗੇਮ, ਤਾਂ ਅਸੀਂ ਇੱਥੇ ਵੇਖਾਂਗੇ ਕਿਸ ਗੇਮ ਲਈ ਅਸੀਂ ਜਦੋਂ ਸਟੂਡੈਂਟਸ ਨੂੰ ਐਡ ਕਰਾਂਗੇ ਤਾਂ ਇਸ ਜਗ੍ਹਾ ਤੇ ਕੋਈ ਵੀ ਗੇਮ ਸਾਡੇ ਕੋਲੇ ਸ਼ੋ ਨਹੀਂ ਹੋਵੇਗੀ, ਕਿਉਂਕਿ ਅਸੀਂ ਸਾਡੇ ਗੇਮ ਵਾਲੇ ਪੇਜ ਦੇ ਅੰਦਰ ਅਸੀਂ ਸਾਡੀ ਗੇਮ ਨੂੰ ਅਪਰੂਵ ਹੀ ਨਹੀਂ ਕੀਤਾ ਹੈ। ਤਾਂ ਸਿੰਪਲ ਅਸੀਂ ਇਸ ਨੂੰ ਅਪਰੂਵ ਕਰਾਂਗੇ। ਅਪਰੂਵ ਹੋਣ ਤੋਂ ਬਾਅਦ ਡਿਲੀਟ ਵਾਲਾ ਬਟਨ ਡਿਸੇਬਲ ਹੋ ਜਾਵੇਗਾ। ਤਾਂ ਅਸੀਂ ਨੈਕਸਟ ਸਟੈਪ ਵੱਲ ਜਾ ਕੇ ਜੇ ਵੇਖ ਲੈਂਦੇ ਹਾਂ ਤਾਂ ਹੁਣ ਉਹ ਜੋ ਗੇਮ ਅਸੀਂ ਅਪਰੂਵ ਕਰਕੇ ਆਏ ਹਾਂ ਉਹ ਹੁਣ ਸਾਡੇ ਕੋਲੇ ਸ਼ੋ ਹੋ ਰਹੀ ਹੈ। ਪਰੰਤੂ ਇਸ ਵੀਡੀਓ ਦੇ ਵਿੱਚ ਅਸੀਂ ਸਿੰਪਲ ਇਹ ਟੂ ਲਿੰਕ ਹੀ ਕਵਰ ਕਰਾਂਗੇ। ਜੋ ਇਹ ਥਰਡ ਸਟੈਪ ਹੈ ਅਸੀਂ ਨੈਕਸਟ ਵੀਡੀਓ ਵਿੱਚ ਕਵਰ ਕਰਾਂਗੇ। ਤਾਂ ਸਿੰਪਲ ਅਸੀਂ ਆਪਣੇ ਸੈਕਿੰਡ ਸਟੈਪ ਵੱਲ ਹੀ ਚੱਲਦੇ ਹਾਂ। ਤਾਂ ਇਸ ਤਰ੍ਹਾਂ ਅਸੀਂ ਇੱਕ ਗੇਮ ਨੂੰ ਐਡ ਕਰ ਲਿਆ ਹੈ। ਇੱਕ ਗੇਮ ਅਸੀਂ ਹੋਰ ਐਡ ਕਰਦੇ ਹਾਂ। ਫਿਰ ਅਸੀਂ ਉਸੇ ਤਰ੍ਹਾਂ ਟੀਮ ਗੇਮ ਵੱਲ ਚੱਲਾਂਗੇ। ਕੋਈ ਗੇਮ ਨੂੰ ਐਡ ਕਰਨਾ ਹੈ, ਫੋਰ ਐਗਜ਼ਾਮਪਲ ਅਸੀਂ ਕਬੱਡੀ ਨੂੰ ਸਿਲੈਕਟ ਕਰਦੇ ਹਾਂ। ਤਾਂ ਕਬੱਡੀ ਦੇ ਅੰਡਰ ਜਿੰਨੀਆਂ ਗੇਮਸ ਖੇਲੀਆਂ ਜਾਂਦੀਆਂ ਹਨ, ਇਸ ਦੇ ਅੰਡਰ ਟੂ ਗੇਮਸ ਖੇਲੀਆਂ ਜਾਂਦੀਆਂ ਹਨ, ਕਬੱਡੀ ਸਰਕਲ ਅਤੇ ਕਬੱਡੀ ਨੈਸ਼ਨਲ। ਫੋਰ ਐਗਜ਼ਾਮਪਲ ਅਸੀਂ ਕਬੱਡੀ ਸਰਕਲ ਨੂੰ ਚੂਜ਼ ਕਰ ਦਿੰਦੇ ਹਾਂ। ਤਾਂ ਟੀਚਰ ਸਾਹਿਬਾਨ, ਅਸੀਂ ਵੇਖਾਂਗੇ ਇਸ ਗੇਮ ਦੇ ਅੰਡਰ weight ਦੀ ਵਰਤੋਂ ਕੀਤੀ ਜਾਂਦੀ ਹੈ, ਅੰਡਰ ਚੌਦਾਂ ਬॉयਜ਼, ਅੰਡਰ ਚੌਦਾਂ ਗਰਲਜ਼ ਲਈ। ਤਾਂ ਇਸ ਤਰ੍ਹਾਂ ਸਾਰੀਆਂ ਕੈਟਾਗਰੀ ਲਈ ਜੋ ਜੋ weight ਦੀ ਵਰਤੋਂ ਕੀਤੀ ਜਾਂਦੀ ਹੈ ਉਹ ਇਸ ਜਗ੍ਹਾ ਤੇ ਮੈਂ ਡਿਸਪਲੇ ਕਰ ਦਿੱਤੀ ਹੈ। ਉਸੇ ਤਰ੍ਹਾਂ ਅਬਾਊਟ ਗੇਮ ਹੈ, ਗੇਮ ਦਾ ਨੇਮ ਹੈ, ਕੀ ਟਾਈਪ ਹੈ, ਕਿਸ ਲੈਵਲ ਦੀ ਗੇਮ ਹੈ, ਕਿੰਨੇ ਸਟੂਡੈਂਟਸ ਪਾਰਟਿਸਿਪੇਟ ਕਰ ਸਕਦੇ ਹਨ। ਇਸੇ ਤਰ੍ਹਾਂ ਅਸੀਂ ਨੈਸ਼ਨਲ ਵੱਲ ਚੱਲਦੇ ਹਾਂ। ਉਸੇ ਤਰ੍ਹਾਂ ਫੋਰ ਐਗਜ਼ਾਮਪਲ ਅਸੀਂ ਇਸ ਨੂੰ ਵੀ ਐਡ ਕਰ ਦਿੰਦੇ ਹਾਂ। ਇਹ ਗੇਮ ਵੀ ਫਿਰ ਸਾਡੇ ਕੋਲੇ ਨੀਚੇ ਡਿਸਪਲੇ ਹੋ ਜਾਵੇਗੀ। ਅਸੀਂ ਉਸੇ ਤਰ੍ਹਾਂ ਇਸ ਨੂੰ ਅਪਰੂਵ ਕਰ ਦਿੰਦੇ ਹਾਂ। ਅਸੀਂ ਜੋ ਜੋ ਗੇਮ ਨੂੰ ਅਪਰੂਵ ਕਰਾਂਗੇ ਉਹ ਫਿਰ ਹੀ ਸਾਡੇ ਥਰਡ ਸਟੈਪ ਦੇ ਵਿੱਚ ਸ਼ੋ ਹੋਣਗੀਆਂ। ਇਸ ਤਰ੍ਹਾਂ ਅਸੀਂ ਟੀਮ ਗੇਮਸ ਦੇ ਅੰਡਰ ਟੂ ਗੇਮਸ ਨੂੰ ਐਡ ਕਰ ਲਿਆ ਹੈ। ਹੁਣ ਅਸੀਂ ਇੰਡੀਵਿਜੂਅਲ ਗੇਮ ਵੱਲ ਚੱਲਦੇ ਹਾਂ। ਉਸੇ ਤਰ੍ਹਾਂ ਅਸੀਂ ਇਸ ਦੇ ਅੰਡਰ ਕਿਹੜੇ-ਕਿਹੜੇ ਗੇਮਸ ਨੂੰ ਖੇਲਿਆ ਜਾਂਦਾ ਹੈ। ਫੋਰ ਐਗਜ਼ਾਮਪਲ ਮੈਂ ਰੈਸਲਿੰਗ, ਇਸ ਦੇ ਅੰਡਰ ਵੀ ਟੂ ਗੇਮਸ ਹੁੰਦੀਆਂ ਹਨ, ਰੈਸਲਿੰਗ ਐਫ ਐਸ ਅਤੇ ਜੀ ਆਰ। ਅਸੀਂ ਐਫ ਐਸ ਨੂੰ ਸਿਲੈਕਟ ਕਰ ਲੈਂਦੇ ਹਾਂ। ਟੀਚਰ ਸਾਹਿਬਾਨ, ਉਸੇ ਤਰ੍ਹਾਂ ਇਸ ਦੇ ਵਿੱਚ ਵੀ weight list ਦੀ ਵਰਤੋਂ ਕੀਤੀ ਜਾਂਦੀ ਹੈ। ਅਬਾਊਟ ਗੇਮ ਹੈ, ਉਸ ਦਾ ਆਈਕਨ ਹੈ, ਕਿਸ ਕੈਟਾਗਰੀ ਦੇ ਅੰਡਰ ਆਉਂਦਾ ਹੈ, ਕਿਸ ਤਰ੍ਹਾਂ ਦੀ ਗੇਮ ਦਾ ਲੈਵਲ ਹੈ। ਇਸ ਦੇ ਅੰਦਰ ਇੱਕ ਹੀ ਸਟੂਡੈਂਟਸ ਪਾਰਟਿਸਿਪੇਟ ਕਰ ਸਕਦਾ ਹੈ, ਪਰੰਤੂ ਨੋਟ ਕੀਤਾ ਜਾਵੇ ਜਿਸ ਗੇਮ ਦੇ ਅੰਡਰ ਜਿੰਨੀ weight ਦੀ ਕੈਟਾਗਰੀ ਹੈ, ਤੁਸੀਂ ਉਨੇ ਸਟੂਡੈਂਟਸ ਨੂੰ ਐਡ ਕਰ ਸਕਦੇ ਹੋ। ਫੋਰ ਐਗਜ਼ਾਮਪਲ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ। ਤਾਂ ਤੁਸੀਂ ਇਸ ਗੇਮ ਦੇ ਅੰਡਰ ਤੁਸੀਂ ਦਸ ਸਟੂਡੈਂਟਸ ਨੂੰ ਈਜ਼ੀਲੀ ਐਡ ਕਰ ਸਕਦੇ ਹੋ। ਤਾਂ ਸਿੰਪਲ ਅਸੀਂ ਫਿਰ ਉਸੇ ਤਰ੍ਹਾਂ ਐਡ ਗੇਮ ਤੇ ਬਟਨ ਉੱਪਰ ਕਲਿੱਕ ਕਰਾਂਗੇ, ਤਾਂ ਇਹ ਗੇਮ ਸਾਡੇ ਇਸ ਟੈਬ ਦੇ ਅੰਦਰ ਸ਼ੋ ਹੋਵੇਗੀ। ਅਸੀਂ ਫਿਰ ਉਸੇ ਤਰ੍ਹਾਂ ਇਸ ਨੂੰ ਅਪਰੂਵ ਕਰ ਲਵਾਂਗੇ। ਤਾਂ ਟੀਚਰ ਸਾਹਿਬਾਨ, ਅਸੀਂ ਹੁਣ ਤੱਕ ਤਿੰਨ ਗੇਮਾਂ ਨੂੰ ਐਡ ਕਰ ਲਿਆ ਹੈ, ਦੋ ਗੇਮ ਇੱਥੇ ਅਤੇ ਇੱਕ ਇੱਥੇ। ਤਾਂ ਅਸੀਂ ਨੈਕਸਟ ਸਟੈਪ ਵੱਲ ਇੱਕ ਵਾਰ ਵੇਖ ਲੈਂਦੇ ਹਾਂ। ਤਾਂ ਸਾਡੇ ਕੋਲੇ ਇਸ ਜਗ੍ਹਾ ਤੇ ਤਿੰਨ ਗੇਮਾਂ ਸ਼ੋ ਹੋਣਗੀਆਂ, ਕਿਉਂਕਿ ਇਹ ਗੇਮਾਂ ਅਸੀਂ ਸਾਡੇ ਇਸ ਲਿੰਕ ਉੱਪਰ ਐਡ ਕੀਤੀਆਂ ਹਨ। ਤਾਂ ਟੀਚਰ ਸਾਹਿਬਾਨ, ਇਸ ਵੀਡੀਓ ਵਿੱਚ ਫਿਲਹਾਲ ਇੰਨਾ ਹੀ। ਅਸੀਂ ਇਸ ਵੀਡੀਓ ਦੇ ਵਿੱਚ ਸਾਡੇ ਸਕੂਲ ਲਈ ਜ਼ੋਨ ਨੂੰ ਕਿਵੇਂ ਐਡ ਕੀਤਾ ਜਾਂਦਾ ਹੈ ਅਤੇ ਸਾਡੇ ਸਕੂਲ ਲਈ ਗੇਮਾਂ ਨੂੰ ਐਡ ਕਿਸ ਤਰ੍ਹਾਂ ਕੀਤਾ ਜਾਂਦਾ ਹੈ ਅਤੇ ਉਸ ਨੂੰ ਅਪਰੂਵ ਵੀ ਕਿਵੇਂ ਕੀਤਾ ਜਾਂਦਾ ਹੈ। ਤਾਂ ਨੈਕਸਟ ਸਟੈਪ ਜੋ ਸਾਡੇ ਕੋਲੇ, ਅਸੀਂ ਇਹਨਾਂ ਗੇਮਾਂ ਦੇ ਅੰਡਰ ਸਾਡੇ ਸਟੂਡੈਂਟਸ ਨੂੰ ਕਿਸ ਤਰ੍ਹਾਂ ਐਡ ਕਰਨਾ ਹੈ, ਕਿਸ ਤਰ੍ਹਾਂ ਉਸ ਨੂੰ ਅਪਡੇਟ ਕਰਨਾ ਹੈ, ਕਿਸ ਤਰ੍ਹਾਂ ਉਸ ਉਹਨਾਂ ਦੀ ਫੋਟੋਆਂ ਨੂੰ ਅਪਲੋਡ ਕਰਨਾ ਹੈ ਅਤੇ ਅਪਰੂਵ ਕਰਨਾ ਹੈ ਅਤੇ ਪ੍ਰਿੰਟ ਕਰਨਾ ਹੈ, ਉਸ ਬਾਰੇ ਸਿੱਖਾਂਗੇ। Thank you.